ਅੱਜ ਦੀ ਸੱਚੀ ਘਟਨਾ ਮਹਾਰਾਸ਼ਟਰ ਦੇ ਯਵਤਮਾਲ ਦੀ, ਜਿੱਥੇ ਕਿ ਇੱਕ ਪ੍ਰਾਈਵੇਟ ਸਕੂਲ ਵਿੱਚ ਇੱਕ ਪ੍ਰਿੰਸੀਪਲ ਨੂੰ ਆਪਣੀ ਹੀ ਕਲਾਸ ਵਿੱਚ ਜਿਹੜੀ ਸਟੂਡੈਂਟ ਨਾਲ ਪਿਆਰ ਹੋ ਜਾਂਦਾ, ਜੋ ਕਿ ਨੌਵੀਂ ਜਮਾਤ ਵਿੱਚ ਪੜ੍ਹਦੀ ਸੀ। ਉਹਨਾਂ ਵਿੱਚ ਪਿਆਰ ਹੋ ਜਾਂਦਾ ਅਤੇ ਉਹ ਕੁਝ ਦੇਰ ਬਾਅਦ ਹੀ ਉਹਦੇ ਨਾਲ ਸ਼ਾਦੀ ਕਰ ਲੈਂਦਾ, ਵਿਆਹ ਕਰ ਲੈਂਦਾ ਅਤੇ ਇਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਖੁਸ਼ੀ-ਖੁਸ਼ੀ ਚੱਲਦੀ ਆ। ਕੁਝ ਸਮੇਂ ਬਾਅਦ ਹੀ ਉਹਦੇ ਜਿਹੜੇ ਪਤੀ ਨੂੰ, ਪ੍ਰਿੰਸੀਪਲ ਨੂੰ ਸ਼ਰਾਬ ਪੀਣ ਦੀ ਆਦਤ ਲੱਗ ਜਾਂਦੀ ਹੈ, ਭੈੜੀ ਲੱਤ, ਅਤੇ ਉਹ ਬਹੁਤ ਦਿਨਾਂ ਤੱਕ ਲਗਾਤਾਰ ਸ਼ਰਾਬ ਪੀਂਦਾ ਅਤੇ ਅੱਕ ਕੇ ਉਹਦੀ ਜਿਹੜੀ ਘਰ ਵਾਲੀ ਹੁੰਦੀ ਆ ਵਿਦਿਆਰਥਣ, ਉਸ ਨੂੰ ਬਹੁਤ ਗੁੱਸਾ ਚੜ੍ਹਦਾ ਅਤੇ ਉਹਦੇ ਨਾਲ ਲੜਦੀ ਝਗੜਦੀ ਆ ਵੀ ਤੂੰ ਸ਼ਰਾਬ ਨਾ ਪੀਆ ਕਰ। ਦੋਨਾਂ ਵਿੱਚ ਗੁੱਸਾ ਵੱਧ ਜਾਂਦਾ ਅਤੇ ਉਹ ਸ਼ਰਾਬ ਪੀਣਾ ਨਹੀਂ ਛੱਡਦਾ ਅਤੇ ਲੜਾਈ ਝਗੜਾ ਵੱਧ ਜਾਂਦਾ ਦੋਨਾਂ ਵਿਚਕਾਰ। ਅਤੇ ਇਸ ਤੋਂ ਬਾਅਦ ਉਹਦਾ ਪਤੀ ਜਿਹੜਾ ਪ੍ਰਿੰਸੀਪਲ ਹੁੰਦਾ, ਉਸ ਨੂੰ ਧਮਕੀ ਦਿੰਦਾ ਗਾ ਵੀ ਮੈਂ ਉਹਦੀਆਂ ਪ੍ਰਾਈਵੇਟ ਫੋਟੋਆਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਅਪਲੋਡ ਕਰ ਦੂੰਗਾ। ਦਰਅਸਲ ਉਹ ਆਪਣੀਆਂ ਜਿਹੜੀਆਂ ਫੋਟੋਆਂ ਜਿਹੜੀਆਂ ਜਦੋਂ ਖੁਸ਼ੀ ਦੇ ਕੋਈ ਪਲ ਹੁੰਦੇ ਸੀ, ਆਪਣੀਆਂ ਫੋਟੋਆਂ ਵੀਡੀਓ ਬਣਾ ਕੇ ਸੇਵ ਕਰ ਲੈਂਦੇ ਸੀ, ਜੋ ਕਿ ਪ੍ਰਿੰਸੀਪਲ ਕੋਲੇ ਉਹ ਸੇਵ ਸੀ, ਅਤੇ ਉਹ ਉਸਨੂੰ ਧਮਕੀ ਦਿੰਦਾ ਕੀ ਸੀ ਕਿ ਉਹ ਸੋਸ਼ਲ ਮੀਡੀਆ 'ਤੇ ਇਸਨੂੰ ਅਪਲੋਡ ਕਰ ਦੂਗਾ। ਤਾਂ ਇਸ ਇਸ ਤੋਂ ਬਾਅਦ ਗੁੱਸਾ ਹੋ ਕੇ ਉਹਦੀ ਪਤਨੀ ਨੇ, ਉਸ ਵਿਦਿਆਰਥਣ ਨੇ ਉਸਨੂੰ ਜ਼ਹਿਰ ਦੇ ਤਾ, ਪਾਣੀ ਵਿੱਚ ਪਾ ਕੇ ਇੱਕ ਦਿਨ ਉਸਨੂੰ ਜ਼ਹਿਰ ਦੇ ਤਾ ਅਤੇ ਉਹਦੀ ਹੱਤਿਆ ਕਰ ਦਿੰਦੀ ਆ। ਅਤੇ ਇਸ ਤੋਂ ਬਾਅਦ ਉਹਦਾ ਪਲਾਨ ਆਉਂਦਾ ਵੀ ਹੁਣ ਇਸ ਨੂੰ, ਇਹਦੀ ਲਾਸ਼ ਨੂੰ ਠਿਕਾਣੇ ਕਿਵੇਂ ਲਾਇਆ ਜਾਵੇ। ਤਾਂ ਉਸਨੇ ਆਪਣੇ ਹੀ ਜਮਾਤ ਵਿੱਚ ਪੜ੍ਹਦੇ ਨੌਵੀਂ ਕਲਾਸ ਦੇ ਤਿੰਨ ਵਿਦਿਆਰਥੀਆਂ ਦੀ ਮਦਦ ਨਾਲ ਘਰ ਤੋਂ ਤਿੰਨ ਪੰਦਰਾਂ ਕੁ ਕਿਲੋਮੀਟਰ ਦੂਰ ਇੱਕ ਜਗ੍ਹਾ 'ਤੇ ਉਹ ਟੋਆ ਪੁੱਟ ਲੈਂਦੇ ਆ ਅਤੇ ਉਹ ਉਹਦੇ ਟੁਕੜੇ ਟੁਕੜੇ ਕਰਕੇ ਉਸ ਟੋਏ ਵਿੱਚ ਸੁੱਟ ਦਿੰਦੇ ਆ। ਅਤੇ ਇਸ ਤੋਂ ਬਾਅਦ ਜਦੋਂ ਪ੍ਰਿੰਸੀਪਲ ਦੀ ਭਾਲ ਲਈ ਪੁਲਿਸ ਦੀ ਜਿਹੜੀ ਭਾਲ ਸ਼ੁਰੂ ਹੁੰਦੀ ਹੈ, ਤਾਂ ਪਤਾ ਲੱਗਦਾ ਕਿ ਉਸਨੇ ਵਿਦਿਆਰਥੀਆਂ ਨੇ ਮਿਲ ਕੇ ਉਸ ਵਿਦਿਆਰਥਣ ਨਾਲ ਉਸ ਨੂੰ ਮੌਤ ਦੇ ਘਾਟ ਉਤਾਰਿਆ ਸੀ ਅਤੇ ਉਸਦੀ ਲਾਸ਼ ਨੂੰ ਇੱਕ ਟੋਏ ਵਿੱਚ ਸੁੱਟ ਦਿੱਤਾ ਸੀ। ਸਾਰੇ ਜਾਣ ਕੇ ਹੈਰਾਨ ਸੀਗੇ, ਤਿੰਨ ਵਿਦਿਆਰਥੀ ਜੋ ਕਿ ਪੜ੍ਹਾਈ ਵਿੱਚ ਇੰਨੇ ਹੁਸ਼ਿਆਰ ਸੀ, ਟੌਪਰ ਸੀ ਕਲਾਸ ਵਿੱਚ, ਜੋ ਕਿ ਇੱਕ ਆਈ ਪੀ ਐਸ I S ਬਣਨਾ ਚਾਹੁੰਦਾ ਸੀ ਅਤੇ ਦੂਜਾ ਆਰਮੀ ਵਿੱਚ ਆਪਣੀ ਸੇਵਾ ਨਿਭਾਉਣਾ ਚਾਹੁੰਦਾ ਸੀ, ਅਤੇ ਲੜਕੀ ਨੇ ਉਸ ਉਹਨਾਂ ਦੀ ਤਿੰਨਾਂ ਦੀ ਜਿਹੜੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਤਾਂ ਇਹ ਘਟਨਾ ਹਰ ਕਿਸੇ ਲਈ ਰੌਂਗਟੇ ਖੜ੍ਹੇ ਕਰਨ ਵਾਲੀ ਸੀ।